ਹਾਂਜੀ ਸਸ ਜੀ ਗੱਲ ਜੀ ਠੀਕ ਠਾਕ ਹਾਂ ਜੀ ਇਹ ਆਪਣਾ ਜਿਹੜਾ ਵੱਡਾ ਬੱਕਰਾ ਸੀ ਉਹਦੀ ਪਾਠਾ ਜੀ ਇਹ ਦੋ ਦੰਦ ਸੂਫੀ ਆ ਇਹ ਇਹਨੇ ਪਾਠ ਦਿੱਤੀ ਅੱਗੇ ਠੀਕ ਹੈ ਤੇ ਹੁਣ ਪਾਠ ਦਿੱਤੀ ਐ ਇਹਨੇ ਤੇ ਦੇਖੋ ਇਹਨਾਂ ਦੇ ਲੇਵੇ ਜਿਵੇਂ ਲੋਕ ਤਾਂ ਪਾ ਦਿੰਦੇ ਆ ਨਾ ਕੋਈ ਭਲਾ ਭੁਲਾ ਕੁਝ ਨਹੀਂ ਬਿਲਕੁਲ ਨਵੀਂ ਪਾਠਾ ਪੂਰੀ ਦੁੱਧ ਵੀ ਖਾਲੀ ਕਰਤਾ ਦੋ ਵਾਰ ਚੋ ਵੀ ਦਿੱਤੀ ਇਹ ਠੀਕ ਹੈ ਪਾਠ ਕੈਰੀ ਪਾਠ ਦਿੱਤੀ ਐ ਬਹੁਤ ਸ਼ਾਨਦਾਰਾ ਦੇਖੋ ਇਹਦੀ ਪਾਠ ਦੀ ਦੇਖੋ ਪੂਛ ਦੇਖੋ ਕਿੰਨੀ ਲੰਮੀ ਲੈ ਕਿੰਨੀ ਪੂਛ ਹੈ ਪੱਕੀ ਨਾ ਇਹ ਆਪਣਾ ਜਿਹੜਾ ਬੋਕ ਸੀਗਾ ਬੋਕ ਦੀ ਮਾਂ ਨਾਗਰੀ ਸੀਗੀ ਪੱਕੀ ਕਾਲੀ ਨਾਗਰੀ ਤੇ ਉਹਦੇ ਦੇ ਬੱਚੇ ਇਹ ਆਪ ਬੋਕ ਕਾਲੀ ਦੀ ਧੀ ਆ ਇਹ ਜੀ ਦੋਂਦੀ ਆ ਇਹ ਪਾਠ ਦੋਂਦਾਂ ਦਾ ਜੀ ਆ ਜਾਣ ਤਾਂ ਟਾਈਮ ਰੇ ਦੇ ਵਿੱਚ ਕਿੱਥੇ ਇਹ ਆ ਦੇ ਆ ਦੋ ਦਾਂ ਦਾ ਠੀਕ ਹੈ ਸਾਹਮਣੇ ਦੇਖ ਲੋ ਇਹ ਦੋਂਦੀ ਪਾਠ ਆ ਇਹਦੀਆਂ ਇਹੀਆਂ ਸਾਰੀਆਂ ਧੀਆਂ ਮਤਲਬ ਦੇਖੋ ਸਾਰੀਆਂ ਧੀਆਂ ਤੇ ਇਦਾਂ ਨਹੀਂ ਇਹ ਪਹਿਣਾ ਏ ਤੂ ਤੂੰ ਮੈਂ ਦਿਖਾ ਦਿੰਦਾ ਅੰਦਰ ਲਈ ਆ ਕੇ ਇਹ ਪੱਠ ਨਾਗਰੀ ਤਾਂ ਆਈ ਏ ਕਿਉਂਕਿ ਜਿਹੜਾ ਆ ਬੋਕਸੀ ਇਹ ਨਾਗਰੀ ਬੱਕਰੀ ਦਾ ਪੁੱਤ ਆ ਤੇ ਉਹ ਬੱਕਰੀ ਮੈਂ 베ਚਤੀ ਸੀਗੀ ਤੇ ਉਹ ਬੱਕਰੀ 베ਚਤੀ ਸੀਗੀ ਤੇ 42 ਦੀ ਮੈਂ ਖਰੀਦੀ ਸੀਗੀ 45 ਦੀ ਬਗੀ 300 ਇਹ ਲੈ ਕੇ ਮੈਂ 230 ਦੀ ਸੇਲ ਕਰਤੀ ਸੀਗੀ ਤੇ ਉਹ ਤਾਂ ਘਰ ਕਿਨੇ ਇਤਕੀ ਨਾ ਸਾਰੇ ਬੱਚੇ ਇਸ ਬੱਕਰੀ ਨੇ ਨਾਗਰੀ ਦੇਣੇ ਆ ਖਾਲਾ ਕਿ ਮੇ ਕੋ ਪੱਠਾ ਸਾਰੀਆਂ ਕਾਲੀਆਂ ਵਾ ਦੇਖੋ ਇਹ ਇਹ ਆ ਸਾਰੀਆਂ ਦੋ ਦੋ ਦੰਦ ਪੱਠਾ ਵਾ ਸਾਰੀਆਂ ਸਾਰੀਆਂ ਹੀ ਦੋ ਦੋ ਦੰਦ ਪੱਠਾ ਵਾ ਇਹਨਾਂ ਇਹ ਮੈਂ ਤੁਹਾਨੂੰ ਵੀਡੀਓ ਇਸ ਲਈ ਨਹੀਂ ਪਾ ਰਿਹਾ ਵੀ ਮੈਂ ਕੋ ਸੇਲ ਪਰਪਸ ਨੂੰ ਉਹਦੀ ਪੱਠ ਸੂਈ ਹੈ ਇਸ ਦੋ ਦੰਦ ਬੱਕਰੀ ਦੀ ਭੈਣ ਆ ਸਕੀ ਆ ਦੋ ਭੈਣਾਂ ਹੋਰ ਆ ਦੇ ਨਾਲ ਦੀ ਇਸ ਤੋਂ ਇੱਕ ਇਸ ਬੱਕਰੀ ਦਾ ਭਾਈ ਮੈਂ ਦੇਦਾ ਸੀ ਆਪਣੇ ਭਰਾ ਨੂੰ ਮਿੱਤਰ ਨੂੰ ਇੰਦਰਜੀਤ ਨੂੰ ਠੀਕ ਹੈ ਦੋ ਦੰਦ ਬੱਕਰੀਆਂ ਵੀ ਇਹ ਜਿਹੇ ਲੇਵੇ ਕੱਢੇ ਆ ਵੀ ਮਤਲਬ ਜਿਵੇਂ ਲੋਕ ਤਾਂ ਪਾਉਂਦੇ ਆ ਚਾਰ ਚਾਰ ਸੂਏ ਤਿੰਨ ਸੂਏ ਬੱਕਰੀਆਂ ਦੇ ਲੇਵੇ ਦੇਖੋ ਦੋ ਦੰਦ ਬੱਕਰਾ 1 ਮਿੰਟ ਇਹ ਕਿੱਥੇ ਆ ਬੋਲ ਜੀ ਇਹਦੀ ਆ ਆ ਗਈ ਕਿਉਂ ਦੋ ਦੰਦ ਬੱਕਰੀ ਦੀ ਵੀ ਦੇਖ ਲਓ ਭਾਈ ਚੰਗੀ ਤਰ੍ਹਾਂ ਦੇਖ ਲਓ ਆਪਣਾ ਹੀ ਮੈਂ ਮੇਰੇ ਦੰਦ ਦਿਖਾ ਰਾਂ ਬੱਕਰੀ ਹੋਰ ਜਿਹੜੀ ਪਾਟ ਸੂਈ ਆ ਨਾ ਇਹ ਉਹਦਾ ਭਾਈ ਆ ਸਗਾ ਜੀ ਦੇਖੋ ਇਸਗੇ ਤਾਂ ਇਹਦਾ ਭਾਈ ਇਹ ਇੱਕ ਭਾਈ ਨਾ ਇੰਦਰਜੀਤ ਲੈ ਗਿਆ ਬਲਡੇ ਵਾਲਾ ਠੀਕ ਹੈ ਤੇ ਆ ਵੀ ਭੈਣ ਹੀ ਐ ਦੀ ਠੀਕ ਹੈ ਮਤਲਬ ਆ ਦੇਖੋ ਇਹ ਵੀ ਉਹ ਬੱਕਰੀ ਦੀ ਇਦਾਂ ਦੀ ਪੱਠਾਂ ਬਣ ਜਣੀਆਂ ਇਹ ਨਾਗਰੀਆਂ ਠੀਕ ਹੈ ਜਣੀ ਇਹ ਜਿਹੜਾ ਹੁਣ ਬਰੀਡਰ ਸਟਿਆ ਸੀ ਆਪਾਂ ਉਹਨੇ ਨਾਗਰੀਆਂ ਹੀ ਮਾਰਨੀਆਂ ਬੱਕਰੀਆਂ ਕਾਲੀਆਂ ਤੇ ਹੋਣ ਦੇ ਬਾਵਜੂਦ ਵੀ ਠੀਕ ਹੈ ਤੇ ਗਾਂ ਇੱਕ ਜਿਵੇਂ ਆ ਸਾਰੀਆਂ ਪੱਠਾਂ ਜੜੀਆਂ ਆ ਹਨ ਆ ਵੀ ਉਹਦੀ ਭੈਣ ਆ ਇੱਕ ਬੋਗ ਦੀਆਂ ਪੱਠਾਂ ਇਹ ਸਾਰੀਆਂ ਜਿੰਨੀਆਂ ਵੀ ਦੇਖੀ ਇੱਕ ਬੂਥੇ ਦੀਆਂ ਸਾਰੀਆਂ ਗਾਂ ਜੁੱਥੂ ਆਪਣੀਆਂ ਜੜਾਂ ਸ਼ੁਰੂ ਹੋਈਆਂ ਸੀ ਆ ਵੀ ਉਹਦੀਆਂ ਭੈਣਾਂ ਦੇਖੋ ਦੋਵੇਂ ਇੱਕ ਉਹਥੇ ਰੀਆਂ ਲੱਗੀ ਬੈਠੀਆਂ ਲੈ ਉਪਾਰਾ ਭੈਣਾਂ ਹੀ ਬੈਠੀਆਂ ਇਹ ਸਾਰੀਆਂ ਬੱਕਰੀਆਂ ਦੇ ਜੇ ਤੁਸੀਂ ਆਰਡਰ ਦੋਤੀ ਗੱਲ ਕਰੋ ਇਹ ਜਾਈਆਂ ਸਾਰੀਆਂ ਬੱਕਰੀ ਇਹਦੀਆਂ ਆ ਬੱਕਰੀਆਂ ਇਹ ਇਸ ਬੱਕਰੀ ਤੋਂ ਸਾਰਾ ਬਲੱਡ ਸ਼ੁਰੂ ਹੋਇਆ ਹੋਇਆ ਆਪਣੇ ਕੋਲ ਇਸ ਬੱਕਰੀ ਦੀਆਂ ਗਾਂਧੀਆਂ ਨੇਤੀਆਂ ਬਹੁਤ ਚੰਗੇ ਲਾਈਆਂ ਇਹ ਬੱਕਰੀ ਦਾ ਨੋ ਅੰਬਰੀ ਆ ਜੀ ਮੈਂ ਭੁੱਲ ਗਿਆ ਅੰਬਰੀ ਬੱਕਰੀ ਆ ਗਾਂਬਰੀ ਦੀਆਂ ਦੋ ਢੀਆਂ ਵਾ ਇੱਕ ਦਾ ਨੋ ਤੱਕੀ ਐਦਨ ਔਰਲੀ ਦਾ ਨੋ ਤੱਕੀ ਆ ਪਰਲੀ ਨਹੀਂ ਔਰਲੀ ਦਾ ਨਹੀਂ ਪਰਲੀ ਦਾ ਨੋ ਕੱਕੀ ਔਰਲੀ ਦਾ ਨੋ ਕੋਇਲ ਦੋਵੇਂ ਢੀਆਂ ਕਿੰਨੀ ਅੰਬਰੀ ਦੀਆਂ ਕਾ ਇਹਨਾਂ ਦੀਆਂ ਬੋਹ ਪਹਿਣਾ ਬਣੀਆਂ ਹੁਣ ਤੁਹਾਨੂੰ ਮੈਂ ਕਿਵੇਂ ਕਿਵੇਂ ਗਿਣਾ ਮਾ ਵੀ ਦੇਖ ਇਹਨਾਂ ਦੀ ਭੈਣ ਬੈਠੀ ਆ ਲੈ ਕੀ ਫਰਕ ਕੁਛ ਵੀ ਨਹੀਂ ਸ਼ੇ ਸ਼ੇ ਬੁੱਥੇ ਦੀਆਂ ਕਾ ਫਿਰ ਇਹਨਾਂ ਦੀ ਆ ਦੇਖੋ ਆ ਭੈਣ ਖੜੀ ਬਿੱਲੀਆਂ ਖਾਣੀਆਂ ਪੈਣਾ ਪਰਲੀ ਪੈਣਾ ਇਹ ਸਾਰੀਆਂ ਸੂਣੀਆਂ ਭਲੂਣ ਦੇਖ ਲੋ ਆ ਸੂਣੀਆਂ ਵਾਹ ਦੇ ਹੁਣ ਸਾਰੀਆਂ ਪਹਿਲੀ ਗਰਭ ਚ ਸੂਣੀਆਂ ਤੇ ਐਦਾਂ ਦੇਖ ਲੋ ਆਪ ਆਏ ਤੱਕ ਯਾ ਪੱਠ ਫਿੱਕੀ ਰਹਿ ਗਈ ਆਹਾ ਠੀਕ ਹੈ ਆਪ ਅਠ ਹੋ ਗਈ ਸਾਰੀਆਂ ਤੇ ਗਾਂ ਸਾਰੇ ਜਾਨੀ ਮਾਲ ਹੁਣ ਮੈਂ ਲੇਟ ਹੋ ਗਿਆ ਅੱਜ ਤੇ ਐਦਕੀ ਪਿਛਲੀ ਬਰੀ ਬੀਨੀਆਂ ਯਾਰ ਉਹਨਾਂ ਨੇ ਆ ਵੀ ਬੱਕਰੀ ਸੁਣਨ ਵਾਲੀ ਆ ਦੇਖੋ ਪੇਟ ਦੀ ਠੀਕ ਹੈ ਦੂਆ ਸੁਆ ਦੇਣਾ ਆ ਪੜ ਨੇ ਦੂਆ ਸੁਆ ਚਲੋ ਠੀਕ ਆ ਨਾ ਬਾਲੀ ਵੱਡੀ ਵੀਡੀਓ ਹੋ ਜਾਂਦੀ ਹੈ ਫਿਰ ਸਾਰਿਆਂ ਨੂੰ ਪਿਆਰ ਭਰੀ ਸ਼ਾਸਤਰੀ ਦਾ ਇੱਕ ਬੱਕਰਾ ਨਹੀਂ ਦੀ ਰਿਹਾ ਮੈਨੂੰ ਆਪਣਾ ਆਹਦੇ ਬੈਠਾ ਬੱਚਾ ਉੱਠ ਖੜੋ ਤੂੰ ਵਿੱਚ ਠੀਕ ਆ ਵੀ ਬੱਚਾ ਦੁੱਧਾਂ ਦਾ ਦੇਖ ਲੋ ਇਹ ਵੀ ਉਹਦਾ ਭਾਈ ਆ ਦੁੱਧਾਂ ਦਾ ਬੱਚਾ ਠੀਕ ਹੈ ਇੱਕ ਬੱਕਰਾ ਲੱਭਾ ਉਹਦੇ ਆਉ ਦੇ ਬੈਠਾ ਇਹ ਵੀ ਉਹ ਪੱਠਾਂ ਦੇ ਭਾਈ ਹੋਈ ਆ ਉਹ ਜਿਹੜੀ ਪੱਠ ਸੂਈ ਆ ਇਹ ਖੀਰੇ ਆ ਹਜੇ ਆ ਬੱਚੇ ਖੀਰੇ ਆ ਦੇਖੋ ਇਹ ਖੀਰੇ ਆ ਹਜੇ ਚਲੋ ਖੈਰ ਧੰਨਵਾਦ